ਇੱਕ ਪਾਸੇ ਸੁਖਬੀਰ ਬਾਦਲ ਦਾ ਜ਼ੋਰ ਲੱਗਾ ਕਮੇਟੀ ਮੇਰੇ ਹੱਥੋਂ ਨਾ ਜਾਵੇ, ਇੱਕ ਪਾਸੇ ਸਰਕਾਰ ਦਾ ਜ਼ੋਰ ਲੱਗਾ ਕਿ ਅਸੀਂ ਆਪਣੇ ਹੱਥ 'ਚ ਕਿਵੇਂ ਲਈਏ। ਆਹ 2 ਕਰੋੜ ਰੁਪਏ ਦਾ ਪਿੱਛੇ ਘਪਲਾ ਨਿਕਲਿਆ ਸੁੱਕੀਆਂ ਰੋਟੀਆਂ ਵੇਚਣ ਦਾ, 65 ਲੱਖ ਦਾ ਇੱਕ ਬਿੱਲ ਤੇ 35 ਲੱਖ ਦਾ ਇੱਕ। ਪੰਜ ਗ੍ਰੰਥੀ ਅਕਾਲ ਤਖਤ ਦੇ ਜਾਂ ਤੇ ਪ੍ਰੈਸ ਕਾਨਫਰੰਸ ਕਰਕੇ ਇਹਨਾਂ ਨੂੰ ਕਹਿਣ ਕਿ ਗ੍ਰੰਥ ਵਾਪਸ ਲਿਆਓ, ਜਾਂ ਮੈਨੂੰ ਤਲਬ ਕਰਕੇ ਅਕਾਲ ਤਖਤ ਤੇ ਕਹਿਣ ਕਿ ਝੂਠਾ।
ਪੰਥਕ ਅਕਾਲੀ ਲਹਿਰ ਵੱਲੋਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਪੱਕਾ ਕਲਾਂ ਦੇ ਗੁਰਦੁਆਰਾ ਜੰਡਸਰ ਸਾਹਿਬ ਪਾਤਸ਼ਾਹੀ ਦਸਵੀਂ ਬਾਹਰਲਾ ਵਿਖੇ ਹੰਗਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਸਬੰਧ ਵਿੱਚ ਮੀਟਿੰਗ ਕੀਤੀ ਗਈ। ਉਕਤ ਮੀਟਿੰਗ ਦੀ ਪ੍ਰਧਾਨਗੀ ਪੰਥਕ ਅਕਾਲੀ ਦਲ ਦੇ ਪ੍ਰਧਾਨ ਅਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਜੀ ਵੱਲੋਂ ਕੀਤੀ ਗਈ। ਮੀਟਿੰਗ ਨੂੰ ਸੰਬੋਧਨ ਕਰਦਿਆਂ ਜਿੱਥੇ ਉਹਨਾਂ ਸੰਗਤਾਂ ਨਾਲ ਗੁਰਮਤਿ ਵਿਚਾਰਾਂ ਸਾਂਝੀਆਂ ਕੀਤੀਆਂ, ਉੱਥੇ ਉਹਨਾਂ ਸਰਕਾਰਾਂ ਦੇ ਏਜੰਡਿਆਂ ਨੂੰ ਵੀ ਉਜਾਗਰ ਕੀਤਾ। ਇਸ ਮੌਕੇ ਉਹਨਾਂ ਮੌਜੂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜ ਪ੍ਰਣਾਲੀ ਵੀ ਸਵਾਲਾਂ ਦੇ ਕਟਹਿਰੇ ਵਿੱਚ ਖੜ੍ਹੀ ਕੀਤੀ ਅਤੇ ਕਾਰਜ ਪ੍ਰਣਾਲੀ ਵਿੱਚ ਪਾਈਆਂ ਜਾ ਰਹੀਆਂ ਊਣਤਾਈਆਂ ਨੂੰ ਸੰਗਤਾਂ ਵਿੱਚ ਉਜਾਗਰ ਕੀਤਾ।
ਮੈਂ ਬਹੁਤ ਲੰਬੇ ਸਮੇਂ ਤੋਂ, 7-8 ਸਾਲ ਤੋਂ ਇਹ ਡਿਮਾਂਡ ਕਰ ਰਿਹਾ ਕਮੇਟੀ ਨੂੰ ਕਿ ਸਾਨੂੰ ਦੱਸੋ ਇਹ ਬਾਣੀ ਤੁਸੀਂ ਕਿਹਨੂੰ ਦਿੱਤੀ, ਕਿਉਂ ਦਿੱਤੀ ਤੇ ਕਦੋਂ ਵਾਪਸ ਆਊਗੀ। ਇੱਕ ਤਾਂ ਤੁਸੀਂ ਸੁਣਿਆ ਹੋਊਗਾ 328 ਸਰੂਪ ਜਿਹੜੇ ਗੁਰੂ ਗ੍ਰੰਥ ਸਾਹਿਬ ਚੋਂ ਭਵਨ ਚੋਂ ਛਪੇ ਤੇ ਨਿਕਲ ਗਏ, ਪਰ ਆਈਡੀ ਨਹੀਂ ਕਿੱਥੇ ਗਏ, ਉਹਨਾਂ ਦਾ ਪਤਾ ਤੇ ਦੱਸ ਹੀ ਨਹੀਂ ਪਾਈ ਕੋਈ ਕਮੇਟੀ। ਇੱਕ ਆ ਤੁਹਾਡੇ ਜਥੇਦਾਰ ਬੈਠਾ ਹਰਪ੍ਰੀਤ ਸਿੰਘ, ਸਰਕਾਰੀ ਕਰਮਚਾਰੀ ਲੈ ਕੇ ਉਹਨੇ ਜ਼ੈਡ ਸ਼੍ਰੇਣੀ ਦੀ ਸਿਕਿਉਰਿਟੀ ਉਹਨੂੰ ਦਿੱਤੀ ਹੋਮ ਮਿਨਿਸਟਰ, ਪਤਾ ਨਹੀਂ ਕਾਹਦੇ ਲਈ, ਕੀ ਡਰ ਹੈ ਇਸ ਬੰਦੇ ਨੂੰ ਸਿੱਖ ਕੌਮ ਤੋਂ। ਇਸ ਬੰਦੇ ਨੇ ਆਪਣਾ ਇੱਕ ਯਾਰ ਲੱਭਾ ਦੱਖਣ ਚੋਂ। ਉਹ ਯਾਰ ਕਿਹੜਾ ਸੀ? ਇਹੋ ਜਿਹੇ ਦੱਖਣ 'ਚ, ਆਂਧਰਾ ਪ੍ਰਦੇਸ਼, ਤੇਲੰਗਾਨਾ ਦਾ ਐਡਵੋਕੇਟ ਹੈ। ਉਹ ਨਿਕਲਿਆ ਹੋਈ 420 ਬੰਦਾ, ਜਿਹਦੇ ਇੱਥੇ ਕੇਸ ਚੱਲਣ ਡਿਆ, ਜਿਹਦਾ ਉੱਥੇ ਕੇਸ ਚੱਲਿਆ ਤੇ ਮਰਡਰ ਕੇਸ ਦੇ ਵਿੱਚੋਂ ਮਾਫੀ ਮੰਗ ਕੇ ਉਹਨਾਂ ਜਿਨ੍ਹਾਂ ਦਾ ਬੰਦਾ ਮਰਿਆ, ਭਾਈ ਜੋਗਾ ਸਿੰਘ, ਉਹ ਕਰਨਾਟਕਾ ਦਾ ਜਿਹੜਾ, ਜਿਹਨੇ ਸਿੱਖੀ ਦਾ ਬਹੁਤ ਪ੍ਰਚਾਰ ਕੀਤਾ ਤੇ ਜਿਹਨੇ ਖਾਸ ਕਰਕੇ ਇੰਜੀਨੀਅਰ ਕਾਲਜ ਦੇ ਵਿੱਚ ਬੱਚਿਆਂ ਨੂੰ ਉੱਥੇ ਜਾ ਕੇ ਦਾਖਲਾ ਮਿਲਦਾ ਸੀ, ਉਹਦਾ ਕਤਲ ਕਰਵਾਇਆ। ਪਰ ਜੱਜ ਨੇ ਬੜਾ ਮਾੜਾ ਕਮੈਂਟ ਕੀਤਾ ਇਹਦੇ ਤੇ, ਕਹਿੰਦਾ ਮੈਂ ਛੱਡ ਤੇ ਰਿਹਾ ਇਹਨੂੰ ਇਸ ਕਰਕੇ ਕਿਉਂਕਿ ਅਸਲੀ ਬੰਦਾ ਨਹੀਂ ਮਿਲਿਆ, ਨਹੀਂ ਤੇ ਬੰਦਾ ਛੱਡਣ ਵਾਲਾ ਨਹੀਂ। ਉਹਦੇ ਤੋਂ ਸਾਡੀ ਇਹ ਇਨਕੁਆਇਰੀ ਕਰਵਾਈ ਕਿ 328 ਸਰੂਪ ਕਿੱਥੇ ਗਏ। ਉਹ ਇਨਕੁਆਇਰੀ ਦਾ ਅੱਜ ਕੀ ਬਣਿਆ? ਨਾ ਉਸ ਬੰਦੇ ਨੇ ਕੋਈ ਸਾਨੂੰ ਦੱਸ ਪਾਇਆ ਤੇ ਨਾ ਇਹ ਅਕਾਲ ਤਖਤ ਦਾ ਜਥੇਦਾਰ ਹੋਣ ਦੇ ਨਾਤੇ ਸਾਨੂੰ ਕੋਈ ਦੱਸ ਪਾਇਆ ਕਿ 328 ਸਰੂਪ ਕਿੱਥੇ ਗਏ, ਕਿਸ ਆਈਡੀ ਤੇ ਗਏ, ਕਿਹਦੇ ਕਹਿਣ ਤੇ ਦਿੱਤੇ ਗਏ।
ਇੱਕ ਮੈਨੇਜਰ ਨੂੰ ਨੌਕਰੀ ਤੋਂ ਕੱਢ ਦਿੱਤਾ, ਜਿਹੜੇ ਮੈਨੇਜਰ ਨੇ ਕਿਹਾ ਕਿ ਤੁਸੀਂ ਚਾਰ ਅਫਸਰਾਂ ਦੇ ਮੈਨੂੰ ਸਲਿੱਪਾਂ ਮਿਲੀਆਂ, ਚੀਫ ਸੈਕਟਰੀ, ਇੱਕ ਗੁਰੂ ਗ੍ਰੰਥ ਸਾਹਿਬ ਭਵਨ ਦਾ ਸੈਕਟਰੀ, ਇੱਕ ਪ੍ਰਧਾਨ ਦਾ ਪੀਏ, ਇੱਕ ਹੋਰ ਅਫਸਰ, ਕਿ ਇਹਨਾਂ ਦੀਆਂ ਸਲਿੱਪਾਂ ਮਿਲੀਆਂ ਕਿ ਇੰਨੇ ਸਰੂਪ ਇਹਨਾਂ ਨੂੰ ਦੇ ਦਿੱਤੇ ਜਾਣ। ਮੈਂ ਦੇ ਦਿੱਤੇ, ਸਲਿੱਪਾਂ ਮੈਂ ਤੁਹਾਨੂੰ ਦੇ ਦਿੱਤੀਆਂ, ਤੁਸੀਂ ਦੱਸੋ ਕੌਣ ਲੈ ਗਿਆ। ਪਰ ਉਹਨੂੰ ਨੌਕਰੀ ਉਹਦੀ ਖਾ ਗਏ, ਨਾਲ ਉਹਦੇ ਪੈਸੇ ਖਾ ਗਏ। ਪਰ ਡਰਾਮਾ ਜਿਹਾ ਕਰਕੇ ਕਿ ਉਹਨੂੰ ਵੀ ਸਜ਼ਾ, ਉਹਨੂੰ ਵੀ ਸਜ਼ਾ, ਨਿਕਲਿਆ ਕੁਛ ਨਹੀਂ। ਅੱਜ ਮੈਨੂੰ ਇਹੀ ਹਰਪ੍ਰੀਤ ਸਿੰਘ ਦੱਸੇ ਕਿ ਉਹਦਾ ਕੀ ਸਿੱਟਾ ਕੱਢਿਆ, ਇਹਦੀ ਇਨਕੁਆਇਰੀ ਕੀ ਹੋਈ, ਉਹਦਾ ਤੇ ਪਤਾ ਹੀ ਨਹੀਂ ਲੱਗਦਾ। ਜਿਹੜੀਆਂ ਛਪਦੀਆਂ ਸੀ ਬੀੜਾਂ ਜਿਹੜੀਆਂ ਉੱਥੋਂ ਹੋਈਆਂ, ਪਰ ਇਹ ਹੱਥ ਲਿਖਤ ਬੀੜਾਂ ਨੇ, ਇਹ 350, 400 ਸਾਲ ਪੁਰਾਣੀਆਂ ਬੀੜਾਂ ਨੇ ਜਿਨ੍ਹਾਂ ਦੀ ਮੈਂ ਗੱਲ ਕਰਦਾ। ਇਹ ਬਲੂ ਸਟਾਰ ਦੇ ਵਿੱਚ ਲੈ ਗਈ ਸੀ ਮਿਲਟਰੀ, ਉਹਨਾਂ ਨੇ 90 ਤੋਂ ਪਹਿਲਾਂ ਤਿੰਨ ਕਿਸ਼ਤਾਂ ਵਿੱਚ ਵਾਪਸ ਕੀਤਾ ਸਮਾਨ। ਜਿਨ੍ਹਾਂ ਨੂੰ ਵਾਪਸ ਕੀਤਾ, ਉਹਨਾਂ ਦੇ ਸਾਈਨ ਦਿਖਾਏ ਉਹਨਾਂ ਕੋਰਟ 'ਚ ਕਿ ਇਹਨਾਂ ਨੂੰ ਅਸੀਂ ਦਿੱਤੇ ਆ, ਤਸਵੀਰਾਂ ਦਿਖਾਈਆਂ ਅਖਬਾਰਾਂ ਦੀਆਂ। ਫਿਰ ਜਦੋਂ ਰੈਫਰੈਂਸ ਲਾਇਬ੍ਰੇਰੀ ਦੇ ਐਂਟਰ ਕਰੋ, ਉੱਥੇ ਰਜਿਸਟਰ ਹੁੰਦੇ ਆ, ਉਹਨਾਂ ਦੇ ਵਿੱਚ ਦਰਜ ਨੇ ਕਿ ਦਿੱਲੀ ਤੋਂ 205 ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਵਾਪਸ ਆਈਆਂ, ਰੈਫਰੈਂਸ ਲਾਇਬ੍ਰੇਰੀ 'ਚ ਰੱਖੀਆਂ ਜਾ ਰਹੀਆਂ। ਦੋ ਦਸਮ ਗ੍ਰੰਥ ਪੁਰਾਤਨ ਉਹ ਵਾਪਸ ਆਏ, ਦੋ ਜਨਮ ਸਾਖੀਆਂ ਦੇ ਖਰੜੇ ਅਸਲ ਉਹ ਵਾਪਸ ਆਏ, 28 ਹੁਕਮਨਾਮੇ ਵਾਪਸ ਆਏ। ਪਰ ਅੱਜ ਉਹਨਾਂ ਚੋਂ ਇੱਕ ਚੀਜ਼ ਵਾਪਸ ਨਹੀਂ ਜਿਹੜੀ ਆਈ ਮਿਲਦੀ ਪਈ, ਜਿਹਨੂੰ ਅਸੀਂ ਕਹਿ ਸਕੀਏ ਸਾਡੀ ਹਿਸਟਰੀ ਹੈ, ਸਾਡੀ ਪੁਰਾਤਨ ਹਿਸਟਰੀ ਹੈ। ਅੱਜ ਇੱਕ ਚੀਜ਼ ਵਾਪਸ ਨਹੀਂ ਸਾਨੂੰ ਮਿਲਦੀ ਪਈ। ਜੇ ਇਹ ਗ੍ਰੰਥ ਸਾਨੂੰ ਵਾਪਸ ਨਹੀਂ ਮਿਲ ਸਕਦੇ ਤੇ ਅਸੀਂ ਅੱਜ ਜਿਹੜੀਆਂ ਗਲਤੀਆਂ ਆ ਰਹੀਆਂ ਗੁਰੂ ਗ੍ਰੰਥ ਸਾਹਿਬ ਦੇ ਛਾਪੇ ਦੀਆਂ ਬੀੜਾਂ 'ਚ, ਉਹਨਾਂ ਨੂੰ ਅਸੀਂ ਨਹੀਂ ਸੋਧ ਸਕਦੇ। ਕੋਈ ਵੀ ਏਡਾ ਬ੍ਰਹਮ ਗਿਆਨੀ ਨਹੀਂ ਜਿਹੜਾ ਇਹ ਦੱਸ ਸਕੇ ਕਿ ਜਿਹੜੇ ਸ਼ਬਦਾਂ ਦਾ ਸਰੂਪ ਵਿਗੜਿਆ, ਉਹਨਾਂ ਸਰੂਪਾਂ ਦਾ ਅਸਲੀ ਸਰੂਪ ਕਿਹੜਾ ਉਹਨਾਂ ਸ਼ਬਦਾਂ ਦਾ। ਇਹ ਪੁਰਾਤਨ ਬੀੜਾਂ ਪ੍ਰਕਾਸ਼ ਕਰਕੇ ਉਹਨਾਂ ਦੀ ਅਗਵਾਈ ਲੈ ਕੇ ਹੀ ਇਹਨੂੰ ਬੀੜ ਬਣਾਈ ਜਾ ਸਕਦੀ ਹੈ। ਪਰ ਸਾਡੀ ਕਮੇਟੀ ਦੇ ਪ੍ਰਬੰਧਕਾਂ ਨੂੰ ਪੈਸੇ ਖਾਣ ਤੋਂ ਬਿਨਾਂ ਕੋਈ ਹੋਰ ਉਹਨਾਂ ਦਾ ਸ਼ੌਕ ਨਹੀਂ। ਇੱਕ ਦਰਵਾਜ਼ੇ ਸੀ ਪੁਰਾਤਨ ਸਿੱਖਾਂ ਨੇ ਅਬਦਾਲੀ ਤੋਂ ਖੋਹੇ ਸੀ, ਚਾਂਦੀ ਦੇ ਦਰਵਾਜ਼ੇ ਸੋਮਨਾਥ ਮੰਦਰ ਦੇ, ਜਿਹੜੇ ਤੁਸੀਂ ਦਰਸ਼ਨ ਕੀਤੇ ਹੋਣਗੇ 10-12 ਸਾਲ ਤੋਂ ਪਹਿਲਾਂ ਦਰਸ਼ਨੀ ਡਿਉਢੀ ਨੂੰ ਲੱਗੇ ਦਰਵਾਜ਼ਿਆਂ ਦੇ। ਉਹ ਜਦੋਂ 12-13 ਸਾਲ ਪਹਿਲਾਂ ਉਹਦਾ ਲਾਹੁਣ ਲੱਗੇ, ਅਸੀਂ ਵਿਰੋਧ ਕੀਤਾ, ਇਹ ਹਿਸਟਰੀ ਅਸੀਂ ਨਹੀਂ ਲਾਹੁਣ ਦੇਣੀ। ਅਖੇ ਜੀ ਇਹ ਰਿਪੇਅਰ ਕਰਨੇ ਆ। ਅਸੀਂ ਕਿਹਾ ਹੋ ਸਕਦਾ ਹੈ ਕਿ ਰਿਪੇਅਰ ਕਰਨੇ ਹੋਣਗੇ, ਕੋਈ ਵਜ੍ਹਾ ਹੋ, ਉਹ ਲਾਹ ਲਏ। ਅੱਜ ਤੱਕ ਨਹੀਂ ਜੇ ਲੱਭਦੇ ਉਹ ਦਰਵਾਜ਼ੇ ਕਿੱਥੇ ਗਏ।
ਉਦੋਂ ਅਡਵਾਣੀ ਨੂੰ ਦੇਣ ਨੂੰ ਲਾਹੁਣੇ ਸੀ, ਅਸੀਂ ਜਦੋਂ ਵਿਰੋਧ ਕੀਤਾ। ਪਰ ਅੱਜ ਉਹ ਦਰਵਾਜ਼ੇ ਕਿੱਥੇ ਆ, ਕਿਹੜੇ ਕਬਾੜਖਾਨੇ ਸੁੱਟੇ ਆ, ਸਾਨੂੰ ਪਤਾ ਨਹੀਂ ਲੱਗਦਾ। ਉਹ ਸਾਡੀ ਹਿਸਟਰੀ ਆ। ਅਬਦਾਲੀ ਨੇ ਸੋਮਨਾਥ ਮੰਦਿਰ ਲੁੱਟਿਆ, ਉਹਦੇ ਦਰਵਾਜ਼ੇ ਚਾਂਦੀ ਦੇ ਲਾਹ ਕੇ ਤੇ ਲਿਜਾ ਰਿਹਾ ਸੀ, ਸਿੱਖਾਂ ਨੇ ਖੋਹ ਲਏ, ਨਾਲ ਲੜਕੀਆਂ ਛੁਡਾਈਆਂ। ਜਦੋਂ ਦੁਬਾਰਾ ਵਾਪਸ ਉਹਨਾਂ ਨੂੰ ਕੀਤੇ, ਉਹ ਕਹਿੰਦੇ ਨਹੀਂ, ये म्लेच्छों के हाथ लगे हैं, हम नहीं लगाएंगे। ਸਿੱਖਾਂ ਨੇ ਆਪਣੀ ਦਰਸ਼ਨੀ ਡਿਉਢੀ ਨੂੰ ਲਗਾਇਆ। ਉਹ ਸਾਡੀ ਹਿਸਟਰੀ ਸੀ, ਉਹ ਖਤਮ ਕਰਤੀ। ਤੋ ਅਸੀਂ ਬਹੁਤ ਕੁਝ ਗਵਾ ਰਹੇ ਹਾਂ। ਪੈਸਾ ਸਾਡਾ ਮਹਿਫੂਜ਼ ਨਹੀਂ। ਘਿਓ ਲੈਂਦੇ ਨੇ ਵੇਰਕਾ ਡੇਅਰੀ ਨੂੰ ਛੱਡ ਕੇ ਪੂਨੇ ਤੋਂ ਜਾਂ ਉੱਤਰਾਖੰਡ। ਇਹਨਾਂ ਦਾ ਡੀਲਰ RSS ਦਾ, ਭਾਜਪਾ ਦਾ ਇੱਕ MP ਜਾਂ ਮਿਨਿਸਟਰ। ਵੇਰਕਾ ਡੇਅਰੀ ਸਰਕਾਰੀ ਡੇਅਰੀ ਆ, ਜਿਹੜੀ ਬਾਰਗੇਨਿੰਗ ਕਰ ਹੀ ਨਹੀਂ ਸਕਦੀ, ਉੱਥੋਂ ਨਹੀਂ ਲੈਂਦੇ, ਕਹਿੰਦੇ ਮਹਿੰਗਾ ਦਿੰਦੇ। ਤੇ ਤੁਸੀਂ ਦੇਖੋ, ਇੱਥੋਂ ਤੁਸੀਂ ਅੰਮ੍ਰਿਤਸਰ ਤੱਕ ਜਾਓ ਤੇ ਤੁਹਾਨੂੰ ਕਾਰ ਦਾ ਟੈਕਸ ਕਿੰਨਾ ਦੇਣਾ ਪੈਂਦਾ, ਤੇ ਇੱਥੋਂ ਪੂਨੇ ਤੱਕ ਟਰੱਕ ਦਾ ਟੈਕਸ ਕਿੰਨਾ ਦੇਣਾ ਪੈਂਦਾ ਹੋਊ, ਟੋਲ ਟੈਕਸ ਦਾ, ਗੱਡੀ ਦਾ ਕਿਰਾਇਆ ਕਿੰਨਾ ਪੈਂਦਾ ਹੋਊ, ਕਿਵੇਂ ਸਸਤਾ ਪੈ ਸਕਦਾ? ਜੇ ਘਿਓ ਹੋਵੇ ਤੇ ਉਹ ਕਿਵੇਂ ਸਸਤਾ ਪੈ ਸਕਦਾ? ਪਰ ਨਹੀਂ, ਇੱਕ ਤਾਂ ਕਿਤੇ ਜਾ ਕੇ ਤੁਸੀਂ ਆਪ ਚੈੱਕ ਕਰ ਲਿਓ ਜੇ, 15 ਕੇਜੀ ਦੀ ਥਾਂ ਤੇ 12 ਕੇਜੀ ਘਿਓ ਆ ਰਿਹਾ ਟੀਨ 'ਚ। ਇੱਕ ਘਿਓ ਜਿਹੜਾ ਪਾਲਮੋਲੀਨ ਤੇਲ ਦਾ ਬਣਿਆ ਹੋਇਆ, ਉਹਨੂੰ ਸੁੰਘ ਕੇ ਦੇਖਿਓ ਤੁਸੀਂ ਪਿੰਡਾਂ ਦੇ ਸਿੰਘ ਜੇ, ਵੀ ਤੁਹਾਡਾ ਉਹ ਘਿਓ ਕਿਹੋ ਜਿਹਾ। ਪੈਸੇ ਖਾਣ ਲਈ ਇਹ ਹਰਾਮ ਕਰ ਰਹੇ। ਕਣਕ ਤੁਸੀਂ ਛੱਡ ਕੇ ਆਉਂਦੇ ਹੋ, ਕਣਕ ਤਕਰੀਬਨ 8000 ਕੁਇੰਟਲ ਜਾਂਦੀ ਆ ਹਰੇਕ ਸਾਲ, ਜਿਹੜੀ ਗਿਣਤੀ ਚ ਆਉਂਦੀ ਹੈ ਐਵਰੇਜ। ਜਿਹੜੀ ਤੁਸੀਂ ਕਣਕ ਦੇ ਸੀਜ਼ਨ 'ਚ ਸੁੱਖਣਾ ਸੁੱਖਦੇ ਹੋ, ਸੱਚੇ ਪਾਤਸ਼ਾਹ ਸਾਡੀ ਕਣਕ ਠੀਕ ਠੀਕ ਘਰ ਆ ਜਾਏ ਤੇ ਅਸੀਂ ਉਹਨੂੰ ਤੇਰੇ ਦਰ ਤੇ 1 ਕੁਇੰਟਲ ਜਾਂ ਇੱਕ ਮਣ ਦੇਵਾਂਗੇ। ਤੁਸੀਂ ਪਿੰਡ ਚੋਂ ਕੋਈ ਟਰੱਕ ਜਾਂਦਾ, ਬੱਸ ਜਾਂਦੀ, ਟਰਾਲੀ ਜਾਂਦੀ, ਉਹਦੇ ਤੇ ਬਹਿ ਕੇ ਨਾਲੇ ਮੱਥਾ ਟੇਕਣ ਜਾਂਦੇ ਹੋ, ਨਾਲੇ ਉਹ ਲੰਗਰ 'ਚ ਛੱਡ ਕੇ ਆਉਂਦੇ ਹੋ। ਉਹ ਕਣਕ ਜਿਹੜੀ ਆ 8000 ਕੁਇੰਟਲ ਆ ਇੱਕ ਸਾਲ ਦੀ, ਜਦੋਂ ਤੁਸੀਂ ਛੱਡ ਕੇ ਆਉਂਦੇ ਹੋ। 8000 ਕੁਇੰਟਲ ਹੀ ਸਾਡੇ ਜਿਹੜੇ ਪ੍ਰਬੰਧਕ ਕਮੇਟੀ ਦੇ ਜਿਹੜੇ ਫਾਰਮ ਹਾਊਸ ਆਪ ਵਾਹੁੰਦੇ, ਉਹਨਾਂ ਚੋਂ ਆਉਂਦੀ। 16,000 ਕੁਇੰਟਲ ਇੱਕੇ ਦਿਨ ਇਹ ਮਿੱਲਾਂ ਨੂੰ ਚੁਕਾ ਦਿੰਦੇ। ਬਾਅਦ ਚ ਉਹਨਾਂ ਤੋਂ ਬੋਰੀਆਂ 'ਚ ਆਟਾ ਲੈ ਕੇ ਕਮਿਸ਼ਨ ਤੇ ਉਹ ਪਕਾਉਂਦੇ ਰੋਟੀਆਂ। ਉਹਦਾ ਸੂੜਾ ਵੀ ਵੇਚ ਕੇ ਗੁਰੂ ਘਰ ਨੂੰ ਪੈਸੇ ਨਹੀਂ ਦਿੰਦੇ। ਆਹ 2 ਕਰੋੜ ਰੁਪਏ ਦਾ ਪਿੱਛੇ ਘਪਲਾ ਨਿਕਲਿਆ ਸੁੱਕੀਆਂ ਰੋਟੀਆਂ ਵੇਚਣ ਦਾ, 65 ਲੱਖ ਦਾ ਇੱਕ ਬਿੱਲ ਤੇ 35 ਲੱਖ ਦਾ ਇੱਕ। ਤੇ ਉਹ ਜਿਹੜੇ ਸਟੋਰ ਕੀਪਰ ਸੀ, ਉਹਨਾਂ ਨੇ ਨਾ ਪੈਸੇ ਜਮ੍ਹਾਂ ਕਰਾਏ ਤੇ ਨਾ ਉਹਨਾਂ ਨੇ ਉਹ ਚੈੱਕ ਜਮ੍ਹਾਂ ਕਰਾਏ। ਜਦੋਂ ਟਾਈਮ ਨਿਕਲ ਗਿਆ, ਲੰਬਾ ਹੋ ਗਿਆ ਸਮਾਂ, ਕਿਸੇ ਨੇ ਪੁੱਛਿਆ ਨਹੀਂ ਤੇ ਉਹਨਾਂ ਨੂੰ ਚੈੱਕ ਵਾਪਸ ਕਰਕੇ ਪੈਸੇ ਲੈ ਕੇ ਖਾ ਗਏ। ਫਿਰ ਜਿਹਨਾਂ ਨੂੰ ਹਿੱਸਾ ਨਹੀਂ ਸੀ ਮਿਲਿਆ, ਉਹਨਾਂ ਨੇ ਗੱਲ ਬਾਹਰ ਕੱਢ ਦਿੱਤੀ। ਫਿਰ ਗੱਲ ਇੱਥੋਂ ਤੱਕ ਗਈ ਕਿ ਇਹ ਸਟੋਰ ਕੀਪਰਾਂ ਦੇ ਕੋਲੋਂ ਉਹਨਾਂ ਦੇ ਮੋਬਾਈਲ ਫੋਨ ਚੋਂ ਸੈਕਟਰੀ ਤੱਕ ਨੂੰ ਪੈਸੇ ਟ੍ਰਾਂਸਫਰ ਹੁੰਦੇ ਰਹੇ ਹਿੱਸਾ।
ਪਰ ਉਹ ਉੱਥੇ ਦੇ ਉੱਥੇ ਨੇ, ਕੋਈ ਉਹਨਾਂ ਨੂੰ ਬਦਲਦਾ ਨਹੀਂ। ਇੱਕ ਤਾਂ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਸਾਡੀਆਂ ਕਮੇਟੀਆਂ 'ਚ ਜਿੰਨੇ ਵੱਡੇ ਘਪਲੇ ਹੋ ਰਹੇ ਨੇ, 12-12 ਕਰੋੜ ਦਾ ਕਿੱਲਾ ਤਬਾਦਲਾ ਹੋ ਰਿਹਾ 50 ਲੱਖ ਦੇ ਕਿੱਲੇ ਨਾਲ, ਕਿੱਲੇ ਨਾਲ ਕਿੱਲਾ ਬਦਲ ਲਿਆ, 12 ਕਰੋੜ ਖਾ ਗਏ। ਇਹ ਸਭ ਜਿਹੜੇ ਘਪਲੇ ਹੋ ਰਹੇ ਨੇ, ਇਹਨਾਂ ਦੇ ਉੱਤੇ ਕੋਈ ਚੈੱਕ ਨਹੀਂਗਾ, ਇਹਨਾਂ ਨੂੰ ਕੋਈ ਫੜਨ ਵਾਲੀ ਮਸ਼ੀਨਰੀ ਹੈ ਨਹੀਂ, ਕਿਉਂਕਿ ਮਾਲਕ ਖਾ ਰਹੇ ਨੇ। ਅੱਜ ਦਿੱਲੀ ਪ੍ਰਬੰਧਕ ਕਮੇਟੀ 700 ਕਰੋੜ ਦੀ ਕਰਜ਼ਾਈ ਹੋਈ ਪਈ, ਦਿੱਲੀ ਪ੍ਰਬੰਧਕ ਕਮੇਟੀ ਆ ਜਿਹੜੀ ਅੱਜ RSS ਦੇ ਕਬਜ਼ੇ 'ਚ ਹੈ। ਜਿੰਨੇ ਸਾਡੇ ਬਾਦਲ ਸਾਹਿਬ ਨੇ ਲੀਡਰ ਪਾਲੇ ਨੇ, ਉਹ ਸਾਰਿਆਂ ਦੇ ਸਾਰੇ ਖਰੀਦ ਕੇ ਭਾਜਪਾ ਲੈ ਗਈ। ਉਹ ਕਮੇਟੀ ਅੱਜ RSS ਦੀ ਕਮੇਟੀ, ਭਾਜਪਾ ਦੀ ਕਮੇਟੀ ਆ। ਉਹ ਕਮੇਟੀ ਦੀ ਐਜੂਕੇਸ਼ਨ ਵਿਭਾਗ, ਜਿੱਥੇ ਜਿਹੜੇ ਸਕੂਲਾਂ ਦੇ ਵਿੱਚ 1.5 ਲੱਖ 78 ਦੇ ਵਿੱਚ ਲੱਖ ਲੱਖ ਡੋਨੇਸ਼ਨ ਦੇ ਕੇ ਬੱਚਾ ਦਾਖਲ ਨਹੀਂ ਸੀ ਹੁੰਦਾ, ਉੱਥੇ ਅੱਜ ਬੱਚਾ ਦਾਖਲ ਕਰਾਉਣ ਨੂੰ ਕੋਈ ਰਾਜੀ ਨਹੀਂ। ਤੇ ਉਹ ਸਕੂਲ ਜਿਹੜੇ ਨੇ, ਉਹਨਾਂ ਟੀਚਰਾਂ ਦੀਆਂ ਤਨਖਾਹਾਂ, ਉਹਨਾਂ ਦੇ ਪ੍ਰੋਵੀਡੈਂਟ ਫੰਡ ਨਹੀਂ ਦਿੱਤੇ ਜਾ ਰਹੇ। ਹਾਈ ਕੋਰਟ ਫਟਕਾਰ ਪਾ ਰਿਹਾ ਇਹਨੂੰ, ਦਿੱਲੀ ਕਮੇਟੀ ਨੂੰ, ਕਿ ਜਾਂ ਤੇ ਇਹਨਾਂ ਦੇ ਇੰਨੇ ਦਿਨਾਂ 'ਚ ਪੈਸੇ ਦਿਓ, ਨਹੀਂ ਤੇ ਅਸੀਂ ਇਹ ਸਰਕਾਰ ਨੂੰ ਸੌਂਪਾਂਗੇ ਸਕੂਲ। ਸਕੂਲ ਕਿੱਥੇ? ਇੰਡੀਆ ਗੇਟ, ਇੱਕ ਮਹਾਰਾਜ ਦਾ ਪੈਲਸ ਸੀ ਜਿਹੜਾ ਚੰਗੇ ਸਮੇਂ ਕਦੀ ਖਰੀਦਿਆ ਸੀ ਕਮੇਟੀ ਨੇ, ਅੱਜ ਉੱਥੇ ਟੀਚਰਾਂ ਨੂੰ ਤਨਖਾਹ ਦੇਣ। 700 ਕਰੋੜ ਰੁਪਏ ਦੀ ਉਹ ਕਰਜ਼ਾਈ, ਤਕਰੀਬਨ ਇੰਨੇ ਕੀ ਇਹ ਕਰਜ਼ਾਈ। ਸਾਡੇ ਜਿੰਨੇ ਕਾਲਜ ਨੇ, ਤਕਰੀਬਨ ਇੱਕ 40-40 ਲੱਖ ਰੁਪਇਆ ਇੱਕ ਪ੍ਰੋਫੈਸਰ ਦਾ ਜਮ੍ਹਾਂ ਹੋਇਆ ਪਿਆ। ਸਕੂਲਾਂ ਦੀ ਬੜੀ ਮੰਦੀ ਹਾਲਤ ਹੈ, ਕੋਈ ਗੱਲ ਕਰਨ ਵਾਲੀ ਹੈ ਹੀ ਨਹੀਂ। ਨਹੀਂ ਤੇ ਸਾਡੀ ਪੜ੍ਹਾਈ ਖਤਮ ਹੈ। ਤਕਰੀਬਨ 90-95% ਪਿੰਡਾਂ ਦੇ ਬੱਚੇ 10ਵੀਂ ਨਾ ਪਾਸ ਕਰਦੇ ਆ। ਜੇ ਫੇਲ ਹੋ ਜਾਂਦੇ ਤਾਂ, ਜੇ ਪਾਸ ਕਰ ਦਿੰਦੇ, ਅੱਗੋਂ ਪੜ੍ਹਾਈ ਖਤਮ ਕਰ ਜਾਂਦੇ ਆ। ਤੇ 10ਵੀਂ ਪਾਸ ਵਾਲੇ ਨੂੰ ਇੱਥੇ ਕੋਈ ਚਪੜਾਸੀ ਦੀ ਨੌਕਰੀ ਨਹੀਂ ਦਿੰਦਾ। ਸਾਡੀ ਕੌਮ ਦਾ ਬਣੂਗਾ ਕੀ? ਇਹ ਜਿਹੜਾ ਦਸਵੰਧ ਦਾ ਪੈਸਾ, ਗੁਰੂ ਸਾਹਿਬ ਨੇ ਇਹ ਲੀਡਰਾਂ ਦੇ ਖਾਣ ਲਈ ਥੋੜ੍ਹਾ ਰੱਖਿਆ ਸੀ। ਇਹ ਸਾਡੇ ਗਰੀਬ ਬੱਚਿਆਂ ਨੂੰ ਐਜੂਕੇਸ਼ਨ ਦੇਣ ਲਈ ਰੱਖਿਆ ਸੀ, ਗਰੀਬ ਦੇ ਇਲਾਜ ਲਈ ਰੱਖਿਆ ਸੀ, ਭੁੱਖੇ ਦੀ ਪ੍ਰਸ਼ਾਦੇ ਲਈ ਰੱਖਿਆ ਸੀ। ਕੋਈ ਲੋੜਵੰਦ ਬੀਬੀ ਜੀ ਦਾ ਕੋਈ ਸਹਾਰਾ ਨਹੀਂ, ਉਹਨੂੰ ਨੇੜੇ ਦੇ ਗੁਰਦੁਆਰੇ, ਏਡੀ ਗੁਰੂ ਨਾਨਕ ਸਾਹਿਬ ਦੀ ਏਡੀ ਵੱਡੀ ਸੱਚੀ ਸਰਕਾਰ ਹਿੰਦੁਸਤਾਨ 'ਚ ਕਿਤੇ ਬੈਠੀ ਹੋਵੇ ਬੀਬੀ, ਉਹ ਕਹੇ ਮੇਰਾ ਕੋਈ ਸਹਾਰਾ ਨਹੀਂ, ਨੇੜੇ ਦੇ ਗੁਰਦੁਆਰੇ 'ਚ ਉਹਨੂੰ ਰਾਸ਼ਨ ਮਿਲ ਸਕਦਾ। ਇਹ ਮੇਰਾ ਦਾਅਵਾ, ਜੇ ਕਮੇਟੀ ਚਾਹਵੇ, ਪਰ ਮਿਲਦਾ ਨਹੀਂ। ਅਸੀਂ ਆਪਣੀ ਕੌਮ ਨੂੰ ਰੋਲ ਛੱਡਿਆ। ਸਾਡੀ ਕੌਮ ਦਾ ਨਾ ਤੇ ਪ੍ਰਚਾਰ ਹੋ ਰਿਹਾ, ਨਾ ਪ੍ਰਸਾਰ ਹੋ ਰਿਹਾ, ਗੁਰਬਾਣੀ ਸੁਰੱਖਿਅਤ ਨਹੀਂ। ਸਾਡੇ ਸਿੱਖ ਬੱਚੇ ਜਿਹੜੇ ਨੇ, ਉਹ ਈਸਾਈ ਬਣਦੇ ਜਾ ਰਹੇ ਨੇ। ਈਸਾਈ ਸਕੂਲਾਂ ਦੇ ਵਿੱਚ ਪੜ੍ਹਾਈ ਬਹੁਤ ਵਧੀਆ। ਉਹ ਜਦੋਂ ਫੀਸਾਂ ਮੰਗਦੇ ਨੇ, ਜੇ ਕੋਈ ਜਾ ਕੇ ਕਹੇ ਵੀ ਸੀਟ ਘੱਟ ਕਰ ਦਿਓ, ਕਹਿੰਦੇ ਅੱਧੀ ਕਰ ਦਿਆਂਗੇ, ਸਾਡੇ 'ਚ ਆ ਜਾਓ, 10+2 ਕਰਾਵਾਂਗੇ ਫ੍ਰੀ।
ਸਾਡੇ ਨਾਲ ਮਿਲ ਲਓ। ਤੋ ਸਾਡੇ ਸਿੱਖ ਬੱਚੇ ਈਸਾਈ ਬਣਦੇ ਜਾ ਰਹੇ ਨੇ ਪੜ੍ਹਾਈ ਦੇ ਲਾਲਚ। ਮਾਪੇ ਵੀ ਕਹਿੰਦੇ ਕਿ ਸਾਡੇ ਬੱਚੇ ਪੜ੍ਹ ਜਾਣਗੇ, ਅਫਸਰ ਬਣਨਗੇ, ਨਹੀਂ ਤੇ ਅਸੀਂ ਟੋਕਰੀ ਢੋ ਢੋ ਕੇ ਕਦੋਂ ਤੱਕ ਖਾਵਾਂਗੇ। ਤੋ ਇਹ ਸਾਡੇ ਗਰੀਬ ਬੱਚੇ ਜਿਨ੍ਹਾਂ ਨੇ ਗੁਰੂ ਲਈ ਖੂਨ ਦਿੱਤਾ, ਉਹ ਬੱਚੇ ਅੱਜ ਗਰੀਬ ਬੱਚੇ ਨਕਲੀ ਗੁਰੂਆਂ ਦੇ ਡੇਰਿਆਂ ਨੂੰ ਭਾਗ ਲਾਉਂਦੇ ਪਏ। ਕਿਹਨਾਂ ਦੀ ਕਮੀ ਹੈ, ਕਿਹਨਾਂ ਦਾ ਕਸੂਰ ਹੈ? ਸਾਡੇ ਲੀਡਰਾਂ ਦਾ ਕਸੂਰ ਹੈ। ਅਸੀਂ ਇਹ 'ਚ ਚੇਂਜ ਲਿਆ ਸਕਦੇ ਹਾਂ। ਕਦੀ 18 ਸਾਲ ਬਾਅਦ ਇਲੈਕਸ਼ਨ, ਕਦੀ ਅੱਜ 14-15 ਸਾਲ ਅੱਜ ਹੋ ਗਏ। ਇਹ ਸੈਂਟਰ ਸਰਕਾਰ ਕਿਉਂ ਨਹੀਂ ਕਰਾਉਂਦੀ ਪਈ ਇਲੈਕਸ਼ਨ? ਕਿਉਂਕਿ ਸਿੱਖ ਕੌਮ ਦੀ ਗਿੱਚੀ ਜਿਹੜੀ ਆ, ਉਹ ਕਮੇਟੀ ਦੇ ਥਰੂ ਫੜੀ ਹੋਈ ਉਹਨਾਂ ਨੇ। ਅੱਜ ਸਾਡੀ ਕੌਮ ਦਾ ਕੋਈ ਮਸਲਾ ਹੱਲ ਹੋ ਰਿਹਾ? ਹੋ ਇਸ ਕਰਕੇ ਨਹੀਂ ਰਿਹਾ, ਤੁਹਾਡਾ ਲੀਡਰਾਂ ਤੇ ਯਕੀਨ ਨਹੀਂ ਰਿਹਾ, ਤੁਸੀਂ ਉਹਨਾਂ ਦੇ ਮਗਰ ਨਹੀਂ ਖੜੇ, ਸਰਕਾਰ ਨੂੰ ਕਿਸੇ ਦਾ ਡਰ ਨਹੀਂ, ਉਹ ਕਬਜ਼ਾ ਨਹੀਂ ਛੱਡਦੇ ਪਏ। ਤੁਸੀਂ ਕੋਈ ਨਵਾਂ ਮੋਹਤਬਰ ਚੁਣ ਨਹੀਂ ਪਾ ਰਹੇ, ਕੋਈ ਨਵੀਂ ਟੀਮ ਨਹੀਂ ਬਣਦੀ ਪਈ। ਸਾਡੇ ਦਿਨ ਬ ਦਿਨ ਕਲੇਸ਼ ਵੱਧਦਾ ਜਾ ਰਿਹਾ, ਸਾਡੀ ਕੁਰਹਿਤ ਜਿਹੜੀ ਕੁਰਹਿਤ ਮੰਡਲੀ ਤਕੜੀ ਹੁੰਦੀ ਜਾ ਰਹੀ ਹੈ, ਗੁਰਦੁਆਰਿਆਂ ਦੇ ਵਿੱਚ ਕੁਰਹਿਤਾਂ ਵੱਧ ਰਹੀਆਂ ਨੇ। ਤੋ ਅਸੀਂ ਜਿਹੜਾ ਜੋ ਕੁਝ ਵੀ ਅਸੀਂ ਦੇਖ ਰਹੇ ਹਾਂ, ਸਾਡੇ ਹੱਕ 'ਚ ਨਹੀਂ ਜਾ ਰਿਹਾ। ਮੈਂ ਇਸ ਕਰਕੇ ਤੁਹਾਡੇ ਚਰਨਾਂ 'ਚ ਹਾਜ਼ਰ ਹੋਇਆ। ਆਪਾਂ ਤਕੜੇ ਜ਼ਿੰਮੇਵਾਰ ਸਿੱਖ ਜਿਹੜੇ ਆ, ਉਹਨਾਂ ਨੂੰ ਸੇਵਾਦਾਰ ਬਣਾ ਕੇ ਭੇਜ। ਇੱਕ ਪਾਸੇ ਸੁਖਬੀਰ ਬਾਦਲ ਦਾ ਜ਼ੋਰ ਲੱਗਾ ਕਮੇਟੀ ਮੇਰੇ ਹੱਥੋਂ ਨਾ ਜਾਵੇ, ਇੱਕ ਪਾਸੇ ਸਰਕਾਰ ਦਾ ਜ਼ੋਰ ਲੱਗਾ ਕਿ ਅਸੀਂ ਆਪਣੇ ਹੱਥ 'ਚ ਕਿਵੇਂ ਲਈਏ। ਸਾਡੇ ਜਿਹੜੇ ਜਥੇਦਾਰ ਨੇ, ਉੱਤੇ ਅਜੇ ਤੱਕ ਫੈਸਲਾ ਨਹੀਂ ਕਰ ਪਾ ਰਹੇ, ਉਹ ਅੱਧੇ ਅੱਧੇ ਵੰਡੇ ਪਏ ਨੇ, ਅੱਧੇ ਉਧਰ ਨੇ, ਅੱਧੇ ਉਧਰ ਨੇ, ਤੇ ਲਾਲਚ ਦੇ ਪਿੱਛੇ ਲਾਲਾਂ ਸੁੱਟਦੇ ਪਏ। ਵਰਨਾ ਇੱਕ ਸਿਧਾਂਤ ਆ, ਸਿਧਾਂਤ ਸਾਨੂੰ ਦਸਮ ਪਾਤਸ਼ਾਹ ਨੇ ਦਿੱਤਾ। ਕੋਈ ਕੁਰਹਿਤੀਆ, ਕੋਈ ਪੰਥ ਦਾ ਤਨਖਾਹੀਆ ਤੇ ਉਹਦਾ 2 ਦਿਨਾਂ 'ਚ ਫੈਸਲਾ ਹੁੰਦਾ, ਇੰਨੇ ਮਹੀਨੇ ਲਾਉਣ ਦੀ ਕੀ ਲੋੜ ਹੈ? ਸਾਡੀ ਕੌਮ ਨੂੰ ਅੱਗੇ ਕੋਈ ਰਾਹ ਨਹੀਂ ਮਿਲਦਾ ਪਿਆ। ਗੁਰੂ ਸਾਹਿਬ ਨੇ ਕਦੀ ਕਿਸੇ ਸਮੇਂ ਕਿਹਾ ਸੀ ਨਾ ਕਿ ਤਲ ਕਾਤੀ ਰਾਜੇ ਕਸਾਈ, ਧਰਮ ਪੰਖ ਕਰ ਉਡਰਿਆ, ਕੂੜ ਅਮਾਵਸ ਸੱਚ ਚੰਦਰਮਾ ਦੀਸੇ ਨਾਹੀ, ਕਹਿ ਚੜਿਆ ਹਉ ਭਾਲ ਬਤੂਨੀ ਹੋਈ, ਅੰਧੇਰੇ ਰਾਹ ਨਾ ਦਿਸੇ ਕੋਈ। ਅੱਜ ਵੀ ਹਨੇਰੀ ਗਲੀ 'ਚ ਅਸੀਂ ਤੁਰੇ ਫਿਰਦੇ, ਸਾਨੂੰ ਦਿਸਦਾ ਨਹੀਂ ਪਿਆ। ਤੁਸੀਂ ਕਦੀ ਸੋਚਿਆ ਕਿ ਕੱਲ੍ਹ ਨੂੰ ਕੀ ਹੋਣਾ? ਇਹ ਜਿਹੜੇ ਵੀ ਜਥੇਦਾਰ ਅੱਜ ਪੰਜ ਜਥੇਦਾਰ ਅਕਾਲ ਤਖਤ ਤੇ ਬੈਠੇ ਨੇ, ਕੋਈ ਉਹਨਾਂ ਨੂੰ ਕੁਛ ਰਾਏ ਦੇ ਰਿਹਾ, ਕੋਈ ਕੁਛ ਦੇ ਰਾਏ ਦੇ ਰਿਹਾ, ਉਹ ਆਪਣੀ ਕਿਸੇ ਨੂੰ ਦੱਸਦੇ ਨਹੀਂ ਪਏ, ਸੰਗਤ ਨੂੰ ਚੁੱਪ ਕਰਾਉਣ ਲਈ ਦਬਕੇ ਮਾਰਦੇ ਪਏ ਨੇ। ਤੁਹਾਨੂੰ ਲੱਭ ਰਿਹਾ ਕਿ ਕੀ ਹੋਊਗਾ ਇੱਥੋਂ? ਨਹੀਂ ਤੇ ਸਿਧਾਂਤ ਸਾਨੂੰ ਦੱਸਦਾ ਕਿ ਇਹ ਕੁਛ ਹੋਊਗਾ, ਇਹ ਹੋਣਾ ਚਾਹੀਦਾ, ਪਰ ਹੋ ਨਹੀਂ ਰਿਹਾ। ਤੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਇਹ ਜਿੰਨੀ ਦੇਰ ਤੱਕ ਨਵੇਂ ਇਲੈਕਸ਼ਨ ਨਹੀਂ ਹੁੰਦੇ, ਉਨੀ ਦੇਰ ਤੱਕ ਸਾਡੇ ਚੇਂਜ ਨਹੀਂ ਆ ਸਕਦੇ, ਕਿਉਂਕਿ ਅੱਧੇ ਇੱਧਰ ਨੇ, ਅੱਧੇ ਤੇ ਬਾਗੀ ਨੇ, ਅੱਧੇ ਕੁ ਉਹ ਜਿਹੜੇ ਦਾਗੀ ਨੇ। ਬਾਗੀ ਤੇ ਦਾਗੀਆਂ ਦੀ ਲੜਾਈ ਤੋਂ ਉਹਨਾਂ ਦੇ ਸਪੋਰਟਰ ਤੇ ਉਹੀ ਨੇ ਜਿਹੜੇ ਤੁਸੀਂ 14 ਸਾਲ ਪਹਿਲਾਂ ਚੁਣ ਕੇ ਭੇਜੇ। ਕੋਈ ਪੈਸੇ ਦੇ ਲਾਲਚ ਨੂੰ ਇੱਧਰ ਹੋ ਜਾਊ, ਕੋਈ ਪੈਸੇ ਦੇ ਲਾਲਚ ਨੂੰ ਉੱਧਰ ਹੋ ਜਾਊ। ਜਿੰਨੀ ਦੇਰ ਨਵੀਂ ਕਮੇਟੀ, ਨਵੇਂ ਸਿੰਘ ਨਹੀਂ ਭੇਜੋਗੇ, ਉਦੋਂ ਉਦੋਂ ਤੱਕ ਜਨਰਲ ਹਾਊਸ ਦੇ ਵਿੱਚ ਅਸੀਂ ਕੋਈ ਵੀ ਕੌਮ ਦੀ ਗੱਲ ਨਹੀਂ ਕਰ ਸਕਦੇ, ਬੱਚਿਆਂ ਦੀ ਪੜ੍ਹਾਈ ਦੀ ਨਹੀਂ ਕਰ ਸਕਦੇ, ਗਰੀਬ ਦੇ ਇਲਾਜ ਲਈ ਨਹੀਂ ਕਰ ਸਕਦੇ, ਯਾਤਰੂ ਦੇ ਕਮਰਿਆਂ ਲਈ ਨਹੀਂ ਕਰ ਸਕਦੇ। ਦੂਸਰਾ, ਸਾਡੇ 30 30 ਸਾਲ ਤੋਂ ਸਿੱਖ ਅੰਦਰ ਨੇ ਬੱਚੇ, ਉਹਨਾਂ ਦੀ ਗੱਲ ਨਹੀਂ ਉਠਾ ਸਕਦੇ। ਇੱਕ ਤਾਂ ਸਰਕਾਰ ਆ, ਸਰਕਾਰ ਹੁੰਦਿਆਂ ਸਰਕਾਰ ਕਰ ਸਕਦੀ ਸੀ ਕਿ ਸਾਡੇ ਪੰਜਾਬ ਦੇ ਬਾਸ਼ਿੰਦੇ ਨੇ, ਇਹਨਾਂ ਨੂੰ ਛੱਡਿਆ ਜਾਵੇ, ਪਰ ਉਹ 15 ਸਾਲ ਤੇ ਸਾਡਾ ਸਰਦਾਰ ਹੀ ਰਿਹਾ ਪ੍ਰਕਾਸ਼ ਸਿੰਘ ਬਾਦਲ। ਇਹਨੇ ਨਹੀਂ ਕਿਸੇ ਨੂੰ ਪੰਜਾਬ ਦੀ ਜੇਲ੍ਹ 'ਚ ਐਂਟਰ ਨਹੀਂ ਹੋਣ ਦਿੱਤਾ, ਛਡਾਉਣਾ ਤਾਂ ਕੀ ਹੈ। ਜੈ ਲਲਿਤਾ ਨੇ ਆਪਣੇ ਛਡਾਏ ਰਾਜੀਵ ਗਾਂਧੀ ਦੇ ਕਾਤਲ ਤੁਹਾਡੇ ਸਾਹਮਣੇ, 30 ਸਾਲ ਦੇ ਅੰਦਰ ਸੀ। ਉਹਨੇ ਵਿਧਾਨ ਸਭਾ 'ਚ ਮਤਾ ਪਾਸ ਕਰਾ ਕੇ, ਮਤਾ ਵੀ ਸਾਰਿਆਂ ਦੇ ਸਾਈਨ ਹੋਏ, ਇੱਥੋਂ ਤੱਕ ਕਿ ਜਿਹੜੇ ਕਾਂਗਰਸੀ ਐਮਐਲਏ ਉਹਨਾਂ ਦੇ ਵੀ ਸਾਈਨ ਹੋਏ, ਪਰ ਸਾਡੇ 73 ਐਮਐਲਏ ਇੱਥੇ ਰਹੇ ਇਸ ਅਸੈਂਬਲੀ 'ਚ। ਕਦੀ ਇਹ ਸਰਦਾਰ ਨੇ ਕਿਹਾ ਕਿ ਸਾਡੇ ਪੰਜਾਬ ਦੇ ਬਾਸ਼ਿੰਦੇ ਨੇ, ਸਾਡੇ ਨਾਗਰਿਕ ਨੇ, ਉਹ ਹਿੰਦੁਸਤਾਨ ਦੀਆਂ ਜੇਲ੍ਹਾਂ 'ਚ ਛੱਡਦੇ ਪਏ, ਅਸੀਂ ਉਹਨਾਂ ਨੂੰ ਛੱਡ ਰਹੇ, ਮਤਾ ਪਾਸ ਕਰ ਰਹੇ ਤਾਂ ਕਿ ਸਾਨੂੰ ਪਤਾ ਲੱਗੇ ਕਿੰਨੇ ਐਮਐਲਏ ਕਾਂਗਰਸੀ, ਕਿੰਨੇ ਦੂਸਰੀਆਂ ਆਮ ਆਮ ਆਦਮੀ ਪਾਰਟੀ ਦੇ, ਕਿੰਨੇ ਭਾਜਪਾ ਦੇ, ਉਹਨਾਂ ਦਾ ਸਾਥ ਦਿੰਦੇ। ਪਰ ਨਾ, ਜਦੋਂ ਇੱਕ ਅਕਾਲੀ ਨੇ ਸਾਈਨ ਨਹੀਂ ਕੀਤੇ, ਨਾ ਕਰਵਾਏ, ਤੇ ਦੂਸਰੇ ਨੇ ਕਿਸੇ ਨੇ ਸਾਈਨ ਕੀ ਕਰਨੇ, ਤੇ ਮਤਾ ਕਿੱਥੋਂ ਪਾਸ ਹੋਣਾ, ਤੇ ਕਿਹੜਾ ਰਾਸ਼ਟਰਪਤੀ ਉਹਨਾਂ ਨੂੰ ਛੱਡੂਗਾ? ਦੂਸਰੀ ਸਾਡੇ ਕੋਲ ਸਰਕਾਰ ਹੈਗੀ ਬਾਬੇ ਕਿਆਂ ਦੀ ਸਰਕਾਰ, ਦੀਨ ਦੀ ਪਾਤਸ਼ਾਹੀ, ਗੁਰੂ ਨਾਨਕ ਸਾਹਿਬ ਦੀ ਪਾਤਸ਼ਾਹੀ। ਇਸ ਸਰਕਾਰ ਦੇ ਪਿੱਛੇ ਬਹੁਤ ਵੱਡੀ ਤਾਕਤ ਆ। ਜੇ ਤੁਸੀਂ ਸਮਝੋ, ਇਹ ਤਾਕਤ ਜਿਹੜੀ ਹੈ ਇਸ ਸਰਕਾਰ ਤੋਂ ਬਹੁਤ ਵੱਡੀ ਹੈ। ਇਸ ਸਰਕਾਰ ਦੇ ਪਿੱਛੇ ਤੇ ਅੱਧਾ ਪੰਜਾਬ ਹੈ ਸਿੱਖਾਂ ਦਾ, ਪਰ ਜਿਹੜੀ ਗੁਰੂ ਨਾਨਕ ਦੀ ਸਰਕਾਰ, ਇਹਦੇ ਪਿੱਛੇ ਆਲ ਓਵਰ ਵਰਲਡ ਦਾ ਸਿੱਖ ਬੈਠਾ ਹੈ। ਕੋਈ ਅਕਾਲ ਤਖਤ ਤੋਂ ਗੱਲ ਹੋਊਗੀ, ਕੌਮ ਦੇ ਭਲੇ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਚੋਂ ਹੋਊਗੀ, ਆਲ ਓਵਰ ਵਰਲਡ ਦਾ ਸਿੱਖ ਪਿੱਛੇ ਖੜਾ ਦੀਵਾਰ ਦੀ ਤਰ੍ਹਾਂ। ਪਰ ਕੌਮ ਦੇ ਹਿੱਤਾਂ ਦੀ ਗੱਲ ਹੋਵੇ ਤਾਂ, ਉੱਦਾਂ ਨਹੀਂ। ਅਸੀਂ ਜਦੋਂ ਕੌਮ ਦੇ ਹਿੱਤਾਂ ਦੀ ਗੱਲ ਕਰਾਂਗੇ ਤੇ ਸਾਰੀ ਕੌਮ ਆਲ ਓਵਰ ਵਰਲਡ ਦੀ ਪਿੱਛੇ ਖਲੋ ਜਾਂਦੀ, ਉਹਦੇ ਤੋਂ ਚਿੰਤਾ ਹੈ ਸਰਕਾਰ ਨੂੰ। ਇਸੇ ਕਰਕੇ ਆ 14 ਸਾਲ ਹੋ ਰਹੇ ਤੇ ਇਲੈਕਸ਼ਨ ਨਹੀਂ ਹੋ ਰਹੇ ਕਿ ਸਾਡੀ ਗ੍ਰਿਫਤ ਚ ਰਹੇ ਜੋ ਕੁਛ ਹੈਗਾ। ਹੁਣ ਇਹ ਸਾਰਾ ਕੁਝ ਜਿਹੜਾ ਇੱਕ ਸਮਾਂ ਆ ਜਾਂਦਾ ਜਦੋਂ ਕਿਸੇ ਚੀਜ਼ ਦਾ, ਉਹਨੂੰ ਰੋਕਿਆ ਨਹੀਂ ਜਾ ਸਕਦਾ। ਪਰਮਾਤਮਾ ਵੱਲੋਂ, ਕੁਦਰਤ ਵੱਲੋਂ ਇੱਕ ਸਮਾਂ ਆ ਗਿਆ ਜਦੋਂ ਹੁਣ ਇਲੈਕਸ਼ਨ ਹੋਣੇ ਹੀ ਹੋਣੇ। ਹੁਣ 2 ਮਹੀਨੇ ਲੇਟ ਕਰ ਸਕਦੇ, ਲੇਕਿਨ ਇਹ ਨਹੀਂ ਕਰ ਸਕਦੇ ਕਿ ਅਗਲੇ ਸਾਲ। ਹੁਣ ਤਾਂ ਇੱਥੇ ਇਹ ਹਾਲ ਹੋਣਾ, ਜੇ ਭਾਜਪਾ ਸਰਕਾਰ ਇੱਥੇ ਇਲੈਕਸ਼ਨ ਨਾ ਕਰਾਊਗੀ ਤੇ ਪੰਜਾਬ 'ਚ ਕਿਸੇ ਨੇ ਵੜਨ ਨਹੀਂ ਦੇਣਾ।
ਜੋ ਕਿਸਾਨਾਂ ਨਾਲ ਹੋਇਆ ਤੁਹਾਨੂੰ ਪਤਾ, ਉਹਦੇ ਕਰਕੇ ਹੀ ਜੋ ਕੁਝ ਇਹਨਾਂ ਨੂੰ ਫਲ ਪ੍ਰਾਪਤ ਹੁੰਦਾ ਹੈ। ਅੱਜ ਨਿਰੋਲ ਹਿੰਦੂ ਵੋਟ ਉਹਨਾਂ ਕੋਲ ਗਈ, ਸਿੱਖ ਵੋਟ ਨਹੀਂ ਗਈ। ਤੇ ਹਿੰਦੂ ਤੇ ਸਿੱਖ ਨੂੰ ਦੋ ਕਰਕੇ ਤੇ ਅੱਧਾ ਅਕਾਲੀ ਦਲ ਨਾਲ ਲਾ ਕੇ ਆਪਣਾ ਰਾਜ ਲੈਣਾ ਚਾਹੁੰਦੇ ਆ। ਇਹਨਾਂ ਦੇ ਮਨਸੂਬੇ ਨੇ ਤੇ ਉਹਦੇ ਲਈ ਪ੍ਰਬੰਧਕ ਕਮੇਟੀ ਇਹਨਾਂ ਦੀ ਜਿੰਦ ਜਾਨ ਆ, ਸਾਡੇ ਰਹੇ ਖਹਿ ਅਕਾਲੀਆਂ ਲਈ। ਇਹ ਤੁਸੀਂ ਵਿਚਾਰ ਲਓ। ਮੈਂ ਤੁਹਾਡਾ ਸੇਵਾਦਾਰ ਆ। ਮੈਨੂੰ ਜਦੋਂ ਦਾ ਇਹ ਨਿਰੰਕਾਰੀ ਮਰਡਰ ਕਾ ਕੇਸ ਹੋਇਆ, 80 ਦੀ ਗੱਲ ਆ, ਮੈਂ 78 ਦਾ ਇਸ ਪਾਸੇ ਲੱਗਾ, ਕੈਦ ਵੀ ਕੱਟੀ, 2 ਸਾਲ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਅਕਾਲ ਤਖਤ ਸਾਹਿਬ ਤੇ, ਪਰ ਮੈਂ ਕਦੀ ਵਜ਼ੀਰੀਆਂ ਦੇ ਪਿੱਛੇ ਨਹੀਂ ਭੱਜਿਆ, ਇਲੈਕਸ਼ਨਾਂ ਨਹੀਂ ਲੜੀਆਂ। ਮੇਰਾ ਨਿਰੋਲ ਇੱਕੋ ਮੇਰੀ ਅਰਦਾਸ ਹੈ, ਸੱਚੇ ਪਾਤਸ਼ਾਹ ਨੇ ਮੇਰੀ ਜਾਨ ਬਚਾਈ ਹੈ, ਮੈਨੂੰ ਬੜੇ ਵੱਡੀ ਪ੍ਰੋਬਲਮ ਚੋਂ ਕੱਢ ਕੇ ਤੁਹਾਡੇ ਸੰਗਤ ਦੇ ਚਰਨਾਂ 'ਚ ਲਿਆਂਦਾ, ਮੈਂ ਤਾਂ ਉਹਦਾ ਸ਼ੁਕਰਗੁਜ਼ਾਰ ਹਾਂ। ਇਸੇ ਕਰਕੇ ਮੇਰੀ ਇੱਛਾ ਹੈ ਕਿ ਜਿੰਨੀ ਦੇਰ ਮੇਰੀ ਜ਼ਿੰਦਗੀ ਹੈ, ਜਿੰਨੀ ਦੇਰ ਮੇਰੇ ਸਵਾਸ ਨੇ, ਮੈਂ ਦਸਮ ਪਾਤਸ਼ਾਹ ਦੀ ਪਵਿੱਤਰ ਅਜ਼ਮਤ ਅੱਗੇ ਸਿਰ ਝੁਕਾਵਾਂ, ਉਹਦਾ ਮਿਸ਼ਨ ਉਹਨੂੰ ਜਿਉਂਦਾ ਰੱਖਣ ਲਈ ਆਪਣਾ ਯੋਗਦਾਨ ਪਾਵਾਂ। ਇੱਕ ਦਸਮ ਪਾਤਸ਼ਾਹ ਦਾ ਖਾਲਸਾ ਧਰਮ ਜਿਹੜਾ ਬਰਬਾਦ ਹੋ ਰਿਹਾ, ਜਿਹੜੀ ਸਾਡੀ ਵਜ੍ਹਾ ਨਾਲ ਬਰਬਾਦ ਹੋ ਰਿਹਾ। ਦਸਮ ਪਾਤਸ਼ਾਹ ਪੰਜਾਂ ਪਿਆਰਿਆਂ ਨੂੰ ਬਣਾ ਰਹੇ ਨੇ ਪਾਤਸ਼ਾਹ, ਤੇ ਸਾਡੀ ਕਮੇਟੀ ਬਣਾ ਰਹੀ ਉਹਨੂੰ ਆਪਣੇ ਨੌਕਰ। ਸਾਨੂੰ ਭਲਾ ਕਿੱਥੋਂ ਹੋਊ ਸਾਡੀ ਕੌਮ ਦਾ? ਗੁਰੂ ਅਰਜਨ ਦੇਵ ਜੀ ਬਾਬਾ ਬੁੱਢਾ ਜੀ ਨੂੰ ਬਣਾ ਰਹੇ ਨੇ ਗ੍ਰੰਥੀ ਦਰਬਾਰ ਸਾਹਿਬ, 98 ਸਾਲ ਦੀ ਉਮਰ 'ਚ। ਅੱਜ ਸਾਡੀ ਕਮੇਟੀ ਉਹਨੂੰ ਬਣਾ ਰਹੀ ਨੌਕਰ ਤੇ 58 ਸਾਲ ਚ ਰਿਟਾਇਰ ਕਰ ਰਹੀ ਹੈ। ਭਲਾ ਕਿੱਦਾਂ ਹੋਊ? ਉਹ ਧੜਿਆਂ ਨੂੰ ਛੱਡ ਦਿਓ, ਧੜੇ ਜਿਹੜੇ ਆ ਉਹ ਨਹੀਂ ਨਿਭਦੇ। ਗੁਰੂ ਮਹਾਰਾਜ ਗੁਰੂ ਰਾਮਦਾਸ ਜੀ ਫਰਮਾਉਂਦੇ ਨੇ, ਕਿਸੇ ਨੇ ਤੇ ਆਪਣੇ ਭਰਾ ਨਾਲ, ਕਿਸੇ ਭਤੀਜੇ ਨਾਲ, ਕਿਸੇ ਨਾਲ ਸਕੇ ਜਵਾਈ, ਹਮਰਾ ਧੜਾ ਹਰ ਰਹਿਆ ਸਵਾਈ। ਤੋ ਮੇਰਾ ਧੜਾ ਪਰਮਾਤਮਾ ਦੇ ਭਗਤਾਂ ਨਾਲ, ਇਹ ਗੁਰੂ ਰਾਮਦਾਸ ਜੀ ਫਰਮਾਉਂਦੇ ਨੇ। ਆਪਾਂ ਐਜ਼ ਸਿੱਖ, ਕਿਉਂਕਿ ਐਜ਼ ਸਿੱਖ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ, ਸਾਡਾ ਮਰਨਾ ਪਰਨਾ ਗੁਰੂ ਨਾਲ ਆ, ਸਾਡਾ ਦੁੱਖ ਗੁਰੂ ਨੇ ਸੁਣਨਾ, ਸਾਡੀ ਅਰਦਾਸ ਗੁਰੂ ਨੇ ਸੁਣਨੀ ਹੈ। ਅਸੀਂ ਸਿੱਖੀ ਸਰੂਪ ਇਸ ਕਰਕੇ ਰੱਖਿਆ ਕਿ ਅਸੀਂ ਤੇਰੇ ਸਿੱਖ ਹਾਂ, ਚੰਗੇ ਆ, ਮਾੜੇ ਆ, ਕੱਚੇ ਆ, ਪੱਕੇ ਆ, ਤੇਰੇ ਆ। ਉਸ ਗੁਰੂ ਦੇ ਹੋ ਕੇ ਉਹਦੇ ਮਿਸ਼ਨ ਨੂੰ ਸਲਾਮਤ ਰੱਖਣ ਲਈ ਆਪਣਾ ਬਣਦਾ ਯੋਗਦਾਨ ਪਾ ਲਈਏ ਤੇ ਮੇਰਾ ਖਿਆਲ ਸਾਡੀ ਕੌਮ ਦਾ ਭਲਾ ਹੋ ਜਾਊ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਭਾਵੇਂ ਤੁਸੀਂ ਆਮ ਆਦਮੀ ਪਾਰਟੀ 'ਚ ਹੋ, ਭਾਵੇਂ ਤੁਸੀਂ ਕਾਂਗਰਸ 'ਚ ਹੋ, ਭਾਵੇਂ ਤੁਸੀਂ ਅਕਾਲੀ ਹੋ, ਭਾਵੇਂ ਤੁਸੀਂ ਕਾਂਗਰਸੀ ਹੋ, ਭਾਵੇਂ ਤੁਸੀਂ ਕਾਮਰੇਡ ਹੋ, ਭਾਵੇਂ ਤੁਸੀਂ ਬਸਪਾ 'ਚ ਹੋ, ਪਰ ਐਜ਼ ਸਿੱਖ ਧਰਮ ਦੀ ਵੋਟ ਇਸ ਦਫਾ ਪੰਥਕ ਅਕਾਲੀ ਲਹਿਰ ਨੂੰ ਪਾ ਦਿਓ। ਮੈਂ ਤੁਹਾਨੂੰ ਗੁਰੂ ਮਹਾਰਾਜ ਦੇ ਚਰਨਾਂ 'ਚ ਵਚਨ ਦੇਣਾ ਕਿ ਧਰਮ ਦੀ ਗੱਲ ਕਰਾਂਗੇ, ਧਰਮ ਦਾ ਪ੍ਰਚਾਰ ਕਰਾਂਗੇ, ਧਰਮ ਦਾ ਪ੍ਰਸਾਰ ਕਰਾਂਗੇ, ਗਰੀਬ ਬੱਚਿਆਂ ਦੀ ਐਜੂਕੇਸ਼ਨ, ਬਿਮਾਰ ਦਾ ਇਲਾਜ, ਯਾਤਰੂ ਨੂੰ ਕਮਰਾ, ਜ਼ਮੀਨਾਂ ਨੂੰ ਬਚਾਵਾਂਗੇ ਜਿਹੜੀਆਂ ਲੁੱਟੀਆਂ ਗਈਆਂ।
ਗੁਰੂ ਘਰ ਦਾ ਸਰਮਾਇਆ ਬਚਾਵਾਂਗੇ। ਇਹਦੇ ਵਿੱਚ ਨਾ ਐਂਟਰੀ ਅਸੀਂ ਲਵਾਂਗੇ, ਇਹਦਾ ਆਸਰਾ ਲੈ ਕੇ ਜਿਹੜੀ ਸਾਡੇ ਲੀਡਰਾਂ ਨੇ ਲਈ, ਪੌੜੀ ਬਣਾਇਆ ਧਰਮ ਨੂੰ ਤੇ ਮੂੰਹ ਨੂੰ ਲਾਲਚ ਲੱਗ ਗਿਆ, ਖੂਨ ਲੱਗ ਗਿਆ ਸੱਤਾ ਦਾ। ਉਹ ਸੱਤਾ ਦੇ ਪਿੱਛੇ ਧਰਮ ਵੀ ਗਵਾਤਾ ਸੀ, ਸਿਧਾਂਤ ਵੀ ਗਵਾਤੇ, ਜਾਇਦਾਦਾਂ ਵੀ ਗਵਾਤੀਆਂ। ਹੁਣ ਇੱਕ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆ ਜੇ ਬਚ ਗਈ ਤੇ ਉਹ ਵੀ ਬਚਣੀ ਤਾਂ ਜੇ ਕਮੇਟੀ ਚੇਂਜ ਲਿਆਓਗੇ, ਨਹੀਂ ਤੇ ਇਹ ਪ੍ਰਬੰਧਕ ਕਮੇਟੀ ਤੇ ਐਪਲੀਕੇਸ਼ਨ ਨਹੀਂ ਦੇ ਰਹੀ ਪੁਲਿਸ ਨੂੰ ਕਿ ਸਾਡੇ ਗ੍ਰੰਥ ਨਹੀਂ ਲੱਭਦੇ ਪਏ। ਜੇ ਤੁਹਾਡੇ ਨਾਲ ਕੋਈ ਗਲਤੀ ਹੋ ਗਈ ਆ, ਕੋਈ ਤੁਹਾਡੀ ਮੱਤ ਮਾਰੇ ਗਏ ਆ, ਤੇ ਪੁਲਿਸ ਦੀ ਸਹਾਇਤਾ ਲਓ। ਤੁਹਾਨੂੰ ਜਿੱਥੇ ਵੀ ਗ੍ਰੰਥ ਗਏ ਨੇ ਵਾਪਸ ਆਉਣ, ਪਰ ਨਹੀਂ, ਇਹ ਇਹਨਾਂ ਦਾ ਮਫਾਦ ਹੈ, ਚੁੱਪ ਕੀਤੇ ਨੇ, ਜਵਾਬ ਨਹੀਂ ਦੇ ਰਹੇ। ਮੈਂ ਪਹਿਲਾਂ ਵੀ ਤੁਹਾਨੂੰ ਬੇਨਤੀ ਕਰ ਚੁੱਕਾ ਕਿ ਘੱਟੋ ਘੱਟ ਗ੍ਰੰਥੀ, ਪੰਜ ਗ੍ਰੰਥੀ ਅਕਾਲ ਤਖਤ ਤੇ ਜਾਂ ਤੇ ਪ੍ਰੈਸ ਕਾਨਫਰੰਸ ਕਰਕੇ ਇਹਨਾਂ ਨੂੰ ਕਹਿਣ ਕਿ ਗ੍ਰੰਥ ਵਾਪਸ ਲਿਆਓ, ਜਾਂ ਮੈਨੂੰ ਤਲਬ ਕਰਕੇ ਅਕਾਲ ਤਖਤ ਤੇ ਕਹਿਣ ਕਿ ਝੂਠਾ। ਇਹ ਤਾਂ ਗੱਲ ਨਹੀਂ ਬਣਨੀ। ਇਹ ਨਹੀਂ ਤੇ ਇਹ ਤੋਂ ਇਲਾਵਾ ਇੱਕੋ ਇਲਾਜ ਆ, ਜਦੋਂ ਵੋਟਾਂ ਆਉਣ, ਵੋਟ ਸਾਡੇ ਕੈਂਡੀਡੇਟ ਨੂੰ ਪਾ ਦਿਓ, ਬਾਕੀ ਇਲਾਜ ਮੈਂ ਆਪੇ ਕਰਕੇ ਦਿਖਾਊਂ ਤੁਹਾਨੂੰ, ਮੇਰਾ ਦਾਅਵਾ। ਇੰਨੀਆਂ ਕੁ ਬੇਨਤੀਆਂ ਮੇਰੀਆਂ ਪ੍ਰਵਾਨ ਕਰੋ।